ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੇਖਾ ਕਲਾਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵੱਲ ਨੂੰ ਜਾਂਦੇ ਆ ਤਾਂ ਸਮਾਲਸਰ ਮੇਨ ਸੜਕ ਤੇ ਆਉਂਦਾ ਤੇ ਸਮਾਲਸਰ ਤੋਂ ਸਿੱਧੀ ਸੜਕ ਸੇਖਾ ਕਲਾਂ ਹੋ ਕੇ ਅੱਗੇ ਬੰਬੀਹਾ ਭਾਈ ਨੂੰ ਲੰਘ ਜਾਂਦੀ ਹੈ। ਬਰਗਾੜੀ ਵੀ ਇੱਧਰਲੇ ਪਾਸੋਂ ਨੇੜ ਰਹਿ ਜਾਂਦਾ ਦੋਸਤੋ, ਸੁਖਾਨੰਦ ਭਗਤਾ ਵੀ ਨੇੜ ਹੈ ਤੇ ਵੈਸੇ ਬਾਘਾ ਪੁਰਾਣਾ ਇਹ ਵੀ ਇਹਦੇ ਨੇੜ ਹੀ ਹੈ, ਸਮਾਲਸਰ ਬਾਘਾ ਪੁਰਾਣਾ। ਸੋ ਸੇਖਾ ਕਲਾਂ ਦੇ ਵਿੱਚੋਂ ਵੀਡੀਓ ਬਣਾ ਰਹੇ ਆ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਖੇਤੀਬਾੜੀ ਮੇਨ ਇਹਨਾਂ ਦਾ ਕਿੱਤਾ ਕਾਰੋਬਾਰ ਹੈ ਤੇ ਨਾਲ ਸਹਾਇਕ ਕਿੱਤੇ ਦੇ ਤੌਰ ਤੇ ਜਾਂ ਘਰੇ ਦੁੱਧ ਪੀਣ ਵਾਸਤੇ ਬਾਈ ਜੀ ਹੋਰੀ ਕੁਛ ਕੁ ਪਸ਼ੂ ਘਰੇ ਰੱਖਦੇ ਆ। ਅੱਜ ਜਿਹੜੀ ਵੀਡੀਓ ਬਣ ਰਹੀ ਹੈ ਇਹਦੇ 'ਚ ਇੱਕ ਤਾਂ ਇਹ ਗਾਂ ਇਹ ਤਾਜੀ ਸੂਈ ਵੀ ਹੈ ਤੇ ਇਹਦੇ ਨਾਲ ਬੱਚਾ ਵੱਛੀ ਹੈ, ਇਹ ਗਾਂ ਵਿਕਰੀ ਵਾਸਤੇ ਹੈ। ਇਹ ਤੋਂ ਇਲਾਵਾ ਇੱਕ ਮੱਝ ਬਾਈ ਜੀ ਹੋਰਾਂ ਨੇ ਵੇਚਣੀ ਹੈ ਜਿਹੜੀ ਹਜੇ ਗੱਭਣ ਹੈ। ਬਹੁਤ ਸੋਹਣਾ ਇਹਦਾ ਢਾਂਚਾ ਹੈ ਤੇ ਜੈਡ ਬਲੈਕ ਹੀ ਹੈ, ਨਾ ਤਾਂ ਕੋਈ ਵਾਲ ਪੂਛ 'ਚ ਵਾਈਟ ਹੈ ਤੇ ਨਾ ਮੱਥੇ ਤੇ। ਹਵਾਨਾ ਤੁਰਦੀ ਵੀ ਆਪਾਂ ਨੂੰ ਦਿਖਾ ਲੂਗੀ। ਸੋ ਇਹਦੇ ਬਾਰੇ ਵੀ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਚੰਗਾ ਲੱਗਿਆ ਉਹਦੀ ਤਸੱਲੀ ਤੁਸੀਂ ਕਰੋਗੇ। ਗਾਂ ਸੂਈ ਸਵਾਈ ਹੈ, ਜਿੰਨਾ ਦੁੱਧ ਦੱਸਾਂਗੇ ਇੱਥੇ ਭਾਵੇਂ ਦੋ ਟਾਈਮ ਚੋਇਓ, ਤਿੰਨ ਟਾਈਮ ਚੋਇਓ, ਉਦੋਂ ਬਾਅਦ ਤੁਹਾਡੀ ਸਾਂਭ ਸੰਭਾਲ ਤੇ ਡਿਪੈਂਡ ਕਰੂ ਵੀ ਦੁੱਧ ਤੁਸੀਂ ਕਿੰਨਾ ਚੋ ਸਕਦੇ ਹੋ। ਤੇ ਮੱਝ ਤਾਂ ਹਜੇ ਗੱਭਣ ਹੈ, ਇਹਦੇ ਥਣ ਹੀ ਤੁਸੀਂ ਪਾਸ ਕਰੋਗੇ। ਆਓ ਬਾਈ ਜੀ ਹੋਰਾਂ ਤੋਂ ਇਹਦੀ ਜਾਣਕਾਰੀ ਲੈਂਦੇ ਹਾਂ, ਫਿਰ ਇਹ ਤੋਰ ਕੇ ਤੁਹਾਨੂੰ ਮੱਝ ਦਿਖਾਵਾਂਗੇ ਪਹਿਲਾਂ, ਉਦੋਂ ਬਾਅਦ ਚ ਗਾਂ ਬਾਰੇ ਗੱਲਬਾਤ ਹੋਊ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਜੀ। ਜਗਸੀਰ ਸਿੰਘ ਨੰਬਰਦਾਰ ਜੀ।
ਠੀਕ ਹੈ ਜਗਸੀਰ ਬਾਈ, ਅੱਜ ਇੱਕ ਮੱਝ ਵੇਚਣ ਲੱਗੇ ਆ, ਇੱਕ ਗਾਂ। ਘਰ ਦੇ ਪਸ਼ੂ ਹੀ ਹੈ ਕਿ ਖਰੀਦ ਵੇਚ ਲੈਂਦੇ ਹੋ, ਵਪਾਰ ਵੀ ਕਰ ਲੈਂਦੇ ਹੋ?
ਘਰ ਦੇ ਪਸ਼ੂ ਹੈ ਜੀ।
ਠੀਕ ਹੈ, ਜਾਣੀ ਵਪਾਰ ਨਹੀਂ ਆਪਾਂ ਕਰਦੇ ਹੈ ਨਾ।
ਨਹੀਂ, ਵਪਾਰ ਨਹੀਂ ਕਰਦੇ।
ਜਿਹੜੀ ਮੱਝ ਅੱਜ ਵੇਚਣ ਲੱਗੇ ਹੋ ਜੀ, ਇਹ ਕਿੰਨੇ ਕੁ ਦਿਨ ਲੈ ਸਕਦੀ ਹੈ ਸੂਣ ਦੇ ਵਿੱਚ ਅੰਦਾਜ਼ਾ?
ਇਹਦੇ ਸੋਲਾਂ ਤਰੀਕ ਨੂੰ ਦਿਨ ਪੂਰੇ ਆ ਜੀ।
ਸੋਲਾਂ ਤਰੀਕ ਨੂੰ।
ਹਾਂਜੀ,
ਅੱਜ ਹਜੇ ਦਸ ਤਰੀਕ ਹੋਈ ਆ, ਛੇ ਦਿਨ ਪਏ ਆ ਇਹਦੇ ਦਸ ਮਹੀਨੇ ਪੂਰੇ ਹੋਣ ਚ।
ਛੇ ਦਿਨ ਪਏ ਜੀ। ਜੀ,
ਦੁੱਧ ਪਿਛਲੇ ਸੂਏ ਦਾ ਕਿੰਨਾ ਕੁ ਚੋਇਆ ਤੁਸੀਂ?
ਇਹਦਾ ਸਤਾਰਾਂ ਅਠਾਰਾਂ ਲੀਟਰ ਦੁੱਧ ਹੈਗਾ ਜੀ।
ਸਤਾਰਾਂ ਅਠਾਰਾਂ ਲੀਟਰ ਦੁੱਧ ਇਹਨੇ ਦਿੱਤਾ ਹੈ।
ਜੀ।
ਅੱਛਾ, ਕੋਈ ਇਹਦੇ ਜਿਹੜਾ ਹੁਣ ਟੀਕਾ ਭਰਾਇਆ ਉਹਦਾ ਕੋਈ ਰਿਕਾਰਡ ਸਾਂਭਿਆ ਜਾਂ ਨਹੀਂ, ਇਹ ਨਹੀਂ ਧਿਆਨ 'ਚ ਹੈ ਆਪਣੇ?
ਹਾਂ, ਟੀਕਾ ਇਹਦੇ ਚੰਗਾ ਮਹਿੰਗਾ ਭਰਾਇਆ ਵੇ ਤੇ ਬਾਕੀ ਆਪਾਂ ਨੂੰ ਪਤਾ ਨਹੀਂ ਰੁਪਈਆ ਹਜ਼ਾਰ ਕੁ ਦੇ ਲਾਗੇ ਭਾਗੇ ਦਿੱਤੇ ਡਾਕਟਰ ਨੇ
ਠੀਕ ਹੈ, ਡਾਕਟਰ ਸਾਹਿਬ ਨੂੰ ਹਜ਼ਾਰ ਰੁਪਇਆ ਦਿੱਤਾ ਸੀ।
ਜੀ।
ਠੀਕ ਹੈ। ਅੱਛਾ ਬਾਈ, ਇਹਦੀ ਡਿਮਾਂਡ ਕੀ ਰੱਖਦੇ ਹੋ, ਰੇਟ ਕੀ ਰੱਖਿਆ ਮੱਝ ਦਾ?
ਇਹਦਾ ਦੋ ਦਸ ਡਿਮਾਂਡ ਆ ਜੀ।
ਦੋ ਲੱਖ ਤੇ ਦਸ ਹਜ਼ਾਰ।
ਜੀ।
ਠੀਕ ਹੈ ਦੋਸਤੋ, ਮੱਝ ਇੱਕ ਵਾਰ ਫੇਰ ਦੇਖੋ, ਦੋ ਲੱਖ ਤੇ ਦਸ ਹਜ਼ਾਰ ਡਿਮਾਂਡ ਹੈ। ਖੋਲ੍ਹੋ ਬਾਈ, ਤੋਰ ਕੇ ਦਿਖਾ ਦਈਏ। ਇਹ ਹਜੇ ਛੇ ਦਿਨ ਇਹਦੇ ਦਸ ਮਹੀਨੇ ਪੂਰੇ ਹੋਣ 'ਚ ਬਾਕੀ ਹੈ, ਕੁਛ ਦਿਨ ਇਹਨੇ ਉੱਤੇ ਲੈਣੇ ਆ। ਚੌੜਾਈ ਮੱਝ ਦੀ ਕਿੰਨੀ ਕੁ ਹੈ ਜਦੋਂ ਤੁਰੂ ਤੁਹਾਨੂੰ ਜੱਜਮੈਂਟ ਹੋਊਗੀ। ਤੇ ਜੈਡ ਬਲੈਕ ਹੈ ਬਿਲਕੁਲ, ਮਤਲਬ ਪੂਛ ਵੀ ਸਾਰੀ ਕਾਲੀ ਦਿੰਦੀ ਹੈ। ਜਿਹਨੇ ਖਰੀਦਣੀ ਹੈ ਉਹਨੇ ਕੋਲੋਂ ਆ ਕੇ ਵੀ ਦੇਖਣਾ। ਇਹ ਪਹਿਲਾਂ ਵੀ ਵੈਸੇ ਕਿਉਂਕਿ ਜਦੋਂ ਆਈਦਾ ਵੀਡੀਓ ਬਣਾਉਣ ਵਾਸਤੇ ਤੇ ਪਹਿਲਾਂ ਵੀ ਦੇਖ ਲਈਦਾ, ਪਸ਼ੂ ਨੂੰ ਤੋਰ ਕੇ ਦੇਖਿਆ ਜਾਂਦਾ, ਤਾਂ ਜਿੱਧਰ ਨੂੰ ਮਰਜ਼ੀ ਸੰਗਲ ਫੜ ਕੇ ਤੁਰ ਪੋ, ਇਹ ਮਗਰ ਮਗਰ ਕਰਮ ਵਾਲੀ ਤੁਰੀ ਜਾਂਦੀ ਹੈ। ਹਾਲਾਂਕਿ ਉੱਪਰੇ ਬੰਦੇ ਤੋਂ ਪਸ਼ੂ ਥੋੜ੍ਹਾ ਬਹੁਤ ਘਬਰਾ ਜਾਂਦਾ, ਪਰ ਫਿਰ ਵੀ ਸੁਭਾਅ ਦੀ ਠੰਡੀ ਸੀਲ ਲੱਗਦੀ ਹੈ। ਚੌੜਾਈ ਢਾਂਚੇ ਦੀ ਬਹੁਤ ਹੈ।
ਕੱਦ ਕਾਠ ਦਾ ਅੰਦਾਜ਼ਾ ਤੁਸੀਂ ਵੀਡੀਓ ਚੋਂ ਲਾ ਲਓਗੇ, ਜਿਹਨੂੰ ਚੰਗੀ ਲੱਗੇ ਉਹ ਵੀਰ ਆ ਕੇ ਤਸੱਲੀ ਵੀ ਕਰ ਲੂਗਾ। ਇਹਨਾਂ ਦਾ ਮੇਨ ਕਿੱਤਾ ਖੇਤੀਬਾੜੀ ਹੈ ਦੱਸੋ, ਤੇ ਨਾਲ ਘਰੇ ਸ਼ੌਂਕ ਵਾਸਤੇ ਪਸ਼ੂ ਬਾਈ ਜੀ ਹੋਰੀ ਰੱਖਦੇ ਆ। ਇਹ ਮੱਝ ਵਿਕਰੀ ਵਾਸਤੇ ਹੈ। ਫਿਰ ਘੁਮਾ ਲਈਏ ਗੋਲ ਬਾਈ, ਇੱਥੇ ਹੀ ਲੈ ਆਓ ਵਾਪਸ ਇੱਧਰ ਨੂੰ। ਸੋ ਦੱਸੋ, ਇਹ ਜਿੱਧਰ ਨੂੰ ਮਰਜ਼ੀ ਤੋਰ ਲਓ ਕਰਮ ਵਾਲੀ ਨੂੰ, ਇਹ ਐਂ ਤੁਰੀ ਫਿਰੂਗੀ ਮਗਰ ਮਗਰ। ਦੋ ਲੱਖ ਤੇ ਦਸ ਹਜ਼ਾਰ ਡਿਮਾਂਡ ਆ। ਹਵਾਨੇ ਦੀ ਅਗਾੜੀ ਨੋਟ ਕਰ ਲਓ, ਇੱਥੋਂ ਦੇਖ ਲਓ ਧਿਆਨ ਨਾਲ, ਪਿੱਛੋਂ ਹਵਾਨਾ ਤੁਰਦੀ ਬਹੁਤ ਸੋਹਣਾ ਦਿਖਾ ਰਹੀ ਹੈ। ਦਿਨ ਹਜੇ ਇਹਨੇ ਅੰਦਾਜ਼ਾ ਆ ਵੀ ਜੇ ਛੇ ਦਿਨ ਇਹ ਬਾਕੀ ਆ ਤੇ ਹੋ ਸਕਦਾ ਕੋਈ ਚਾਰ ਦਿਨ ਉੱਤੇ ਲੈ ਗਈ, ਤਾਂ ਜੇ ਦਸ ਦਿਨ ਮੱਝ ਸੂੰਦੀ ਨਹੀਂ, ਤੇ ਜਦੋਂ ਬਿਲਕੁਲ ਨੇੜ ਆ ਗਈ ਉਦੋਂ ਹਵਾਨਾ ਬੜਾ ਤਕੜਾ ਤਿਆਰ ਹੋਊ। ਲੈ ਚਲੋ ਜੀ ਉੱਥੇ। ਸੋ ਇਹ ਮੱਝ ਦੱਸੋ ਵਿਕਰੀ ਵਾਸਤੇ ਹੈ। ਕੋਸ਼ਿਸ਼ ਹੁੰਦੀ ਹੈ ਹਰੇਕ ਪਾਸੇ ਤੋਂ ਪਸ਼ੂ ਤੁਹਾਨੂੰ ਦਿਖਾਇਆ ਜਾਵੇ। ਸਿੰਗ ਵੀ ਇਹਦੇ ਨੈਚੁਰਲੀ ਬਿਲਕੁਲ ਕੁੰਡੇ ਸਿੰਗ ਹੈ। ਹਵਾਨਾ ਹੁਣ ਤੁਸੀਂ ਇੱਥਾਂ ਇੱਥੋਂ ਦੇਖ ਹੀ ਰਹੇ ਹੋ। ਸੋ ਇਹ ਪਹਿਲੇ ਨੰਬਰ ਤੇ ਦੱਸੋ ਮੱਝ ਦੇਖੋ, ਫਿਰ ਗਾਂ ਤੁਹਾਨੂੰ ਦਿਖਾ ਦਿਆਂਗੇ। ਹਵਾਨਾ ਦੇਖ ਲਓ ਮੱਝ ਦਾ, ਹਜੇ ਪੂਰਾ ਢਿੱਲਾ ਪਿਆ ਹਵਾਨਾ, ਉੱਤੋਂ ਹਜੇ ਸਪੇਸ ਫੁੱਲ ਪਈ ਹੈ। ਵਜਨ ਮੱਝ ਦਾ ਬਹੁਤ ਹੈ, ਪੂਰੀ ਸੰਭੀ ਹੋਈ ਹੈ, ਸਿੰਗ ਸੋਹਣਾ ਹੈ, ਥਣਾਂ 'ਚ ਬਿੱਥੀ ਅਗਾੜੀ, ਇਹ ਚੀਜ਼ਾਂ ਨੋਟ ਕਰਨ ਵਾਲੀਆਂ। ਬਾਕੀ ਉੱਤੋਂ ਸਟਰਕਚਰ ਦੀ ਚੌੜਾਈ ਤੁਸੀਂ ਇਹਦੀ ਦੇਖਿਓ। ਹੁਣ ਸਾਈਡ ਨੂੰ ਜਾਊ ਤਾਂ ਫਿਰ ਹਵਾਨਾ ਇੱਕ ਵਾਰ ਤੁਸੀਂ ਦੇਖ ਲਓ, ਇਸ ਤਰ੍ਹਾਂ ਦਾ ਰੋਖੇ ਦੇ ਥਣ ਤੇ ਹਵਾਨੇ ਦਾ। ਸੋ ਇਹ ਪਹਿਲੇ ਨੰਬਰ ਤੇ ਮੱਝ ਸੀ, ਤੇ ਇੱਕ ਗਾਂ ਵੀ ਤੁਹਾਨੂੰ ਜਿਹੜੀ ਉਹ ਦਿਖਾ ਦਿੰਨੇ ਆ, ਵਿਕਰੀ ਵਾਸਤੇ ਹੈ। ਬਾਈ ਜੀ, ਇਹ ਗਾਂ ਕਿੰਨਾ ਚਿਰ ਹੋ ਗਿਆ ਹੋਊ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ ਜੀ ਬਾਰਾਂ ਤੇਰਾਂ ਦਿਨ।
ਠੀਕ ਹੈ। ਦੁੱਧ ਇਸ ਟਾਈਮ ਕਿੰਨਾ ਕੁ ਦੇ ਰਹੀ ਹੋਊ?
ਦੁੱਧ ਪੰਦਰਾਂ ਸੋਲਾਂ ਲੀਟਰ ਦੁੱਧ ਆ ਜੀ।
ਪੰਦਰਾਂ ਸੋਲਾਂ ਲੀਟਰ ਹੈ। ਬੱਚਾ ਇਹਦੇ ਨਾਲ ਵੱਛੀ ਮੇਰੇ ਖਿਆਲ 'ਚ ਨਾ?
ਬੱਚਾ ਵੱਛੀ ਹੈ ਜੀ।
ਠੀਕ ਹੈ। ਅੱਛਾ ਬਾਈ, ਇਹਦਾ ਰੇਟ ਕੀ ਰੱਖਦੇ ਹੋ?
ਇਹਦਾ ਰੇਟ ਪੈਂਹਠ ਹਜ਼ਾਰ ਰੁਪਏ।
ਪੈਂਹਠ ਹਜ਼ਾਰ। ਇਹਨੂੰ ਵੀ ਤੋਰ ਦਈਏ ਦੋਸਤੋ। ਰੇਟ ਪੈਂਹਠ ਹਜ਼ਾਰ ਹੈ। ਸੂਈ ਹਜੇ ਬਾਰਾਂ ਤੇਰਾਂ ਦਿਨਾਂ ਦੀ ਹੈ, ਹਵਾਨਾ ਫਿਟਿੰਗ ਵਾਲਾ ਸੋਹਣਾ ਹੈ, ਪੈਂਹਠ ਹਜ਼ਾਰ ਰੇਟ ਹੈ। ਸੋ ਦੁੱਧ ਜਿਹੜਾ ਹਾਜ਼ਰ ਹੈ ਉਹ ਤੁਹਾਨੂੰ ਦੱਸਤਾ, ਤੁਸੀਂ ਇੱਥੋਂ ਚੋ ਸਕਦੇ ਹੋ। ਜਰਸੀ ਗਾਵਾਂ, ਇਹ ਕ੍ਰਾਸ ਬਰੀਡ ਹੀ ਹੈ ਜਰਸੀ ਦੀ, ਤੇ ਜਰਸੀ ਵਾਲੇ ਹਿਸਾਬ ਤੇ ਹੀ ਕੱਦ ਕਾਠ ਹੈ ਇਹਦਾ। ਮਤਲਬ ਜਰਸੀਆਂ ਚੋਂ ਇਹ ਚੰਗੇ ਕੱਦ ਦੇ ਵਿੱਚ ਆਉਂਦੀ ਹੈ, ਐਚ ਐਫ ਚੋਂ ਇਹ ਇਹਦੀ ਹਾਈਟ ਜਿਹੜੀ ਉਹ ਛੋਟੀ ਕਹਿ ਲਓ ਜਾਂ ਮੀਡੀਅਮ ਕਹਿ ਲਓ। ਲਿਆਓ ਜੀ। ਥਣ ਇਹਦੇ ਸੋਹਣੇ ਆ, ਹੱਥੀਂ ਚੁਆਈ ਵਾਲੇ ਦੀਂਦੇ ਆ। ਬਾਕੀ ਜੋ ਸਟਰਕਚਰ ਆ ਉਹ ਤੁਹਾਡੇ ਸਾਹਮਣੇ ਆ। ਬੱਚਾ ਇਹਦੇ ਨਾਲ ਵੱਛੀ, ਰੇਟ ਪੈਂਹਠ ਹਜ਼ਾਰ, ਮੌਕੇ ਤੇ ਥੋੜਾ ਬਹੁਤ ਮਾਣ ਤਾਣ ਇਹਦੇ ਚ ਹੋ ਜਾਣਾ। ਸੋ ਇਹ ਤਾਜੀ ਸੂਈ ਵੀ ਗਾਂ ਤੁਹਾਨੂੰ ਜਿਹੜੀ ਉਹ ਵੀਡੀਓ ਦੇ ਵਿੱਚ ਨਾਲ ਦਿਖਾ ਦਿੰਨੇ ਆ। ਇਹਦੀ ਵੱਛੀ ਵੀ ਤੁਹਾਨੂੰ ਇੱਕ ਵਾਰ ਮੈਂ ਦਿਖਾ ਦੂੰਗਾ। ਹਵਾਨਾ ਦੱਸੋ ਅੱਗੋਂ ਪਿੱਛੋਂ ਚੰਗਾ ਹੈ ਗਾਂ ਦਾ, ਅਗਾੜੀ ਵੀ ਸੋਹਣੀ ਹੈ, ਪਿੱਛੋਂ ਵੀ ਹਵਾਨਾ ਦੇਖੋ, ਤੇ ਇਹ ਇਹਦੇ ਨਾਲ ਵੱਛੀ ਹੈ। ਸੋ ਪੈਂਹਠ ਹਜ਼ਾਰ ਇਹਦਾ ਰੇਟ ਰੱਖਿਆ, ਬਾਕੀ ਕੋਲੋਂ ਆ ਕੇ ਤੁਸੀਂ ਦੇਖ ਲਿਓ, ਪਾਸ ਕਰ ਲਿਓ। ਛੱਡ ਦਿਓ ਬਈ ਇਹਨੂੰ। ਸੋ ਇਹ ਗਾਂ, ਇਹ ਵੈੜ ਦੋਸਤੋ ਪਹਿਲੇ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਤੇ ਮੇਨ ਵੀਡੀਓ ਅਸੀਂ ਜਿਹੜੀ ਬਣਾਉਣੀ ਸੀ ਉਹ ਇਸ ਮੱਝ ਦੀ ਸੀ। ਮੱਝ ਸੋਹਣੀ ਹੈ, ਢਾਂਚੇ ਦੀ ਵੀ ਚੰਗੀ ਹੈ, ਕੋਲੋਂ ਆ ਕੇ ਤੁਸੀਂ ਪਾਸ ਕਰ ਲਿਓ ਜਿਹਨੂੰ ਜੱਚਦੀ ਹੈ। ਚੌੜਾਈ ਉੱਤੋਂ ਫੇਰ ਇਹਦੀ ਦੇਖ ਲਓ ਜਦੋਂ ਆਸੇ-ਪਾਸੇ ਨੂੰ ਜਾਂਦੀ ਹੈ ਮੱਝ, ਤੇ ਹਵਾਨਾ ਕਰਮ ਵਾਲੀ ਇਸ ਤਰੀਕੇ ਨਾਲ ਇਹ ਵਧੀਆ ਦਿਖਾਉਂਦੀ ਹੈ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ, ਮਿਹਰਬਾਨੀ।
Mobile number.